Grazie cara. Grazie, adesso buona estate. Dai, ma non dovevi, mamma, disturbarti.
No, no, abbiamo detto lei di portargliela.
Ma dai, ma tesoro, ma perché? Perché qui adesso non c'è più nessuno per tanti giorni. Eh, grazie.
Ciao.
Grazie.
Grazie. Adesso buona estate, buone vacanze.
Hello ਦੋਸਤੋ, welcome back to my channel. ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ we also fit and fine. So friends, ਅੱਜ ਦੀ ਵੀਡੀਓ ਸਟਾਰਟ ਹੋਣ ਜਾ ਰਹੀ ਆ ਸਿੱਧਾ ਰਬਾਬ ਤੋਂ, because ਅੱਜ ਰਬਾਬ because ਰਬਾਬ ਦਾ ਅੱਜ ਹੈਗਾ ਲਾਸਟ ਡੇ ਇਨ school ਤੇ ਬਸ ਜਾ ਰਹੀ ਹੈ। ਜਸਟ ਤਿੰਨ ਕੁ ਘੰਟੇ ਦਾ ਅੱਜ school ਆ ਐਂਡ ਗਿਆਰਾਂ ਵਜੇ ਇਹਨੂੰ ਪਿਕ ਕਰਨਾ, ਮਤਲਬ ਗਿਆਰਾਂ ਵਜੇ ਨੂੰ ਛੁੱਟੀ ਹੋ ਜਾਣੀ ਆ। ਸੋ ਐਕਸਾਈਟਡ, ਇੱਕ school ਕੰਪਲੀਟ ਕਰ ਲਿਆ। ਸੋ ਇੱਥੇ ਇਟਲੀ ਵਿੱਚ ਇਦਾਂ ਹੁੰਦਾ ਹੈ ਕਿ ਫਸਟ ਜਿੱਦਾਂ ਇਨਫਾਂਸੀਆ ਵਿੱਚ ਜਾ ਰਹੀ ਹੈ ਰਬਾਬ, ਜਿੱਦਾਂ ਆਪਾਂ pre nursery, nursery, L K G, U K G and then first. So ਰਬਾਬ ਦਾ ਇਨਫਾਂਸੀਆ ਵਿੱਚ ਉਹ ਸਭ ਹੋ ਗਿਆ ਤਿੰਨ ਸਾਲ ਦਾ। ਇਸ ਤੋਂ ਬਾਅਦ ਰਬਾਬ ਜਾ ਰਹੀ ਆ। ਵਾਟ? ਸਹਿਜ, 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 ਇੱਕ ਮਿੰਟ ਜਲਦੀ ਆਈ। ਮੈਂ ਇੰਟਰੋ ਕਰਨ ਦੀ ਰਬਾਬ ਦਾ ਲਾਸਟ ਡੇ ਹੈ, ਰਬਾਬ ਨੇ school ਤੋਂ ਰੋਣ ਲੱਗ ਪਈ। ਤੋ ਫਿਰ ਕੀ ਹੋਇਆ, ਨੈਕਸਟ school ਵਿੱਚ ਨਵੀਆਂ ਟੀਚਰਸ, ਨਵੇਂ ਫਰੈਂਡਸ। Who is okay ਬੇਟਾ। ਐਂਡ then ਰਬਾਬ ਜਿਹੜੇ ਹੁਣ school ਜਾਊਗੀ ਪ੍ਰਾਇਮਾਰੀਆ, ਉਹਦੇ ਵਿੱਚ ਰਬਾਬ ਦੇ ਹੋਣੇ five years, first, second, third, fourth, fifth, and then ਰਬਾਬ ਜਾਊਗੀ ਮੀਡੀਆ, ਜਿਹਦੇ ਵਿੱਚ ਹੁਣ ਸਹਿਜ ਆ, ਉੱਥੇ ਰਬਾਬ ਦਾ ਹੋਊਗਾ। ਅਗੇਨ ਇੱਥੇ ਇਹੀ ਸਿਸਟਮ ਆ, ਜਿਹੜੇ school ਜਾਓਗੇ ਉੱਥੇ ਫਸਟ, ਸੈਕਿੰਡ, ਥਰਡ ਹੀ ਹੋਣਾ। ਸੋ ਉੱਥੇ ਹੋਊਗਾ prima media, seconda media and terza media, and then ਜਾਊਗੀ ਸੁਪਰੀਓਰੇ। ਤਾਂ ਫਿਰ ਇਹ ਇਹ ਤਾਂ ਹੁੰਦਾ ਹੀ ਰਹਿਣਾ। Is okay ਨਾ? ਓਕੇ। ਸੋ ਰਬਾਬ ਸੁਪਰ ਐਕਸਾਈਟਡ ਆ, ਲਾਸਟ ਡੇ ਆ। ਹੁਣ ਰਬਾਬ ਨੂੰ school ਛੱਡ ਕੇ ਆਉਣੇ ਆ, then ਅਸੀਂ ਜਾਵਾਂਗੇ ਮਾਰਕੀਟ, ਉੱਥੋਂ ਫਲਾਵਰ ਪਿਕ ਕਰਨੇ ਆ ਕਿਉਂਕਿ ਰਬਾਬ ਨੇ ਆਪਣੀ ਮੈਸਤਰਾ ਨੂੰ, ਮੈਸਤਰਾ ਮਤਲਬ ਟੀਚਰ ਨੂੰ ਦੇਣਾ ਹੈ ਫਲਾਵਰ। ਸੋ ਚਲੋ ਚੱਲਦੇ ਆ। ਐਂਡ ਰਬਾਬ ਦੀ ਅੱਜ ਲੁੱਕ ਬੜੀ ਰੱਬ ਚਿਕ। ਚਲੋ ਖੜੀ ਹੋ। ਰਬਾਬ ਲੈ ਕੇ ਆਈ ਹੈ ਆਪਣੀ ਇੰਡੀਆ ਤੋਂ ਵਾਲੀ dress, it's from Max. So ਇੱਕ ਕੋਰਡ ਸੈਟ ਆ ਕਾਟਨ ਦਾ, ਪਿੰਕ ਐਂਡ ਵਾਈਟ ਸਟ੍ਰਾਈਪਸ ਵਿੱਚ। ਸੋ ਬਹੁਤ ਹੀ ਪਿਆਰਾ ਲੱਗ ਰਿਹਾ। ਪਹਿਲਾਂ ਸੋਚਿਆ ਸੀ ਹੁਣ ਫਰੋਕ ਪਾ ਕੇ ਜਾਣੀ, ਇਹਨੂੰ ਪ੍ਰੈਸ ਕੀਤਾ ਐਂਡ then ਇੱਧਰ ਕਰੋ, ਇੱਧਰ ਦਿਖਾਊ ਮੈਂ। ਸੋ ਇੱਦਾਂ ਆ, ਬਹੁਤ ਹੀ ਪਿਆਰਾ। ਸੋ ਪਿੰਕ, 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 ਰਬਾਬ ਦਾ ਪਿੰਕ ਫੇਵਰੇਟ ਆ, ਪਿੰਕ ਆ। ਐਂਡ ਮਮਾ ਨੇ ਕੀ ਵੇਅਰ ਕੀਤਾ ਅੱਜ?
White.
ਮਾਮਾ ਨੇ ਕੀ ਵੇਅਰ ਕੀਤਾ? ਇੱਕ ਮਿੰਟ, ਥੋੜੇ ਇਹਨੂੰ ਖੋਲੀਏ। ਐਂਡ ਮਾਮਾ ਨੇ ਵੇਅਰ ਕੀਤਾ ਬਰਾਊਨ ਚੱਪਲ ਨੋ, ਇੱਕ ਮਿੰਟ ਰੁਕ ਜਾ। ਐਂਡ ਕੋਟ ਸੈਟ ਪਾਇਆ ਵਾਈਟ, ਜਿਹੜਾ ਕਿ ਅਗੇਨ ਲੋਟ ਆਫ ਲੇਸਿਸ ਨਾਲ ਭਰਿਆ ਹੋਇਆ ਐਂਡ ਖੁੱਲਾ ਡੁੱਲਾ, ਕੰਫਰਟੇਬਲ, ਕਿਉਂਕਿ ਗਰਮੀ ਬਹੁਤ ਆ। ਹੁਣੇ ਜਸਟ ਨਹਾ ਕੇ ਰੈਡੀ ਹੋਏ ਆ ਤੇ ਪਸੀਨੋ ਪਸੀਨੀ ਹੋ ਗਏ ਆ ਫਿਰ ਤੋਂ, ਗਰਮੀ ਦੀ ਅੱਤ ਹੋਈ ਪਈ ਆ। ਸੋ ਮੈਂ ਐਂਡ ਸਹਿਜ ਜਾ ਰਹੇ ਹਾਂ, ਸਹਿਜ ਉਧਰ ਰੈਡੀ ਹੋ ਰਿਹਾ। ਸੋ ਵਾਲ ਜਿਹੜੇ ਆਪਾਂ ਬੰਨ੍ਹ ਲਏ ਹੋਏ ਨੇ ਪ੍ਰੋਪਰ। ਪੰਜ ਫਲਾਵਰ,
ਮੇਰੇ ਪੰਜ ਟੀਚਰ।
ਪੰਜ ਫਲਾਵਰ ਲੈ ਕੇ ਆਏ। ਇੱਧਰ ਦੇਖ। ਓਕੇ, ਸੋ ਰਬਾਬ ਨੂੰ school ਐਂਟਰ ਕਰਾ ਕੇ then ਅਸੀਂ ਜਾਵਾਂਗੇ ਫੈਮਿਲਾ ਮਾਰਕੀਟ। Buongiorno. Buongiorno. Okay. ਹੂੰ ਹੂੰ ਕਿਉਂਕਿ ਅੱਜ ਉਹਨਾਂ ਦਾ ਲਾਸਟ ਡੇ ਸਫਾਈਆਂ ਕਰਨ ਡਿਆ, ਤਾਂ ਕਰਕੇ। ਚਲੋ, ਇਟਸ ਰਬਾਬ ਆ ਵੀ ਰਬਾਬ ਦਾ ਹੁਣ ਲਾ ਦੇਣਾ ਅੱਜ, ਅੱਜ ਭੇਜ ਦੇਣਾ ਤੈਨੂੰ ਆ ਵੀ ਉਹਨਾਂ ਨੇ।
ਕਿੱਦਾਂ ਦੀ ਲੱਗਦੀ?
ਚਲੋ ਚਲੋ, ਵਾਟਰ ਬੋਟਲ ਕੱਢੋ। ਯੈਸ,
ਐਨਕਾਂ ਨਹੀਂ ਪਾਈਆਂ ਉਹਨੇ ਵੀ, ਐਨਕਾਂ ਪਾਈਆਂ ਜੋ ਲੱਗ ਗਿਆ ਵੀ।
ਚਾਰ ਅਸੀਂ ਫੈਮਿਲਾ ਆ ਗਏ ਹੋਏ ਆ ਤੇ ਅਸੀਂ ਦੇਖ ਰਹੇ ਆ ਫਲਾਵਰ। ਉਹ ਤਾਂ ਕਹਿੰਦੀ ਸੀ ਰੋਜ਼ ਦੇਣੇ ਆ, ਰੋਜ਼।
ਉਹ ਆ ਸੋਹਣਾ
This one? ਨੋ, ਹੈ ਕਿਹੜਾ ਆ? ਤਾਂ ਚਲੋ ਰੈੱਡ ਤਾਂ ਹੋਇਆ, ਰੈੱਡ, ਯੈਲੋ ਜਾਂ
ਆ ਮੰਮਾ, ਓਰੀਜਨਲ ਫਲਾਵਰਸ
ਆ। ਓਕੇ,
ਆ ਰੋਜ਼ ਮੈਂ ਪਹਿਲੀ ਵਾਰ ਦੇਖੀ।
ਹਾਂ ਓਕੇ, ਸਹੀ ਆ।
Six nine
It's okay. ਤੋ ਇਹਦੀਆਂ ਨਹੀਂ ਤਾਂ ਫਰੈਸ਼ ਵੀ ਹੋਣਗੇ। ਹੋਰ ਕੋਈ ਦੇਖ ਲਾ। ਆ ਵਾਲੇ, this one.
Four ninety ਦੇ ਹੋਈ।
ਆ ਵੀ ਸੋਹਣੇ ਆ ਨਾ।
ਆ ਲੈਂਦੇ
ਤੇ what about yellow and ਆ ਵਾਲੇ?
ਇਹ ਆ ਦੇਖੋ, ਸੜੇ ਹੋਏ ਨੇ।
Okay, there is no any fresh. No.
ਆ ਜਾਂ ਆ
Okay, colorful. Okay, ਉੱਤੋਂ ਦਿਖਾ, ਉੱਤੋਂ ਦਿਖਾ। ਹਾਂ, ਓਕੇ। ਹੁਣ ਕੀ ਲੈਣਾ ਚਾਹੁੰਦਾ ਤੂੰ?
ਉਹ ਦੇਖਦਾ।
ਪ੍ਰੋਟੀਨ ਆ ਵਾਲੋ। There is a mango flavor. ਸੀ ਕੈਫੀਰ ਕਿਹੜਾ ਫਲੇਵਰ ਲਈ ਹੈ? ਪ੍ਰੋਬਾਇਓਟਿਕ ਕਿਹੜਾ ਫਲੇਵਰ? ਇਹਦੇ ਵਿੱਚ ਜ਼ਿਆਦਾ ਨਹੀਂ ਉਹ ਹੋਊਗਾ, ਮਿੱਠਾ ਜ਼ਿਆਦਾ ਨਹੀਂ ਹੋਊਗਾ।
ਤੈਨੂੰ ਪਤਾ ਮੈਨੂੰ ਪਸੰਦ ਨਹੀਂ ਹੋਣਾ, ਫਿਰ ਤੂੰ ਹੀ ਲੈਣਾ। Okay, let's go. And then
Brioche ਲੈਣਾ।
and then ਆਪਾਂ ਲੈ ਸਹਿਜ ਨੇ ਲੈਣਾ ਬ੍ਰਿਓਸ਼। ਸਹਿਜ, ਉਹ ਆ ਕੀ ਆ? ਤੋਰਤਾ ਹੈ ਨਾ ਕੋਈ?
ਉਹ ਤੋਰਤ delle rose.
Thank you. Okay, ਕਿਹੜਾ ਕਿਹੜਾ ਲਿਆ ਤੂੰ?
Croissant cioccolato, croissant o la crema. Sì, vabbè.
ਚਲੋ, ਅਸੀਂ ਆ ਗਏ ਘਰ ਤੇ ਅਸੀਂ ਜਿਹੜਾ ਫਲਾਵਰ ਲੈ ਲਿਆ ਸੀਗਾ, ਉਹ ਚੇਂਜ ਕਰਤਾ। ਦਾ ਰੀਜ਼ਨ because ਉਹਦੇ ਨੀਚੇ ਸਾਰਾ ਹੀ ਜਿਹੜੀਆਂ ਉਹਦੀਆਂ ਡੰਡੀਆਂ ਸੀਗੀਆਂ, ਉਹ ਗਲੀਆਂ ਹੋਈਆਂ ਸੀ। ਐਂਡ ਬ੍ਰਿਓਸ਼ ਖੰਡ is for Sej and is for me. Yeah, okay. ਫਿਰ ਰਬਾਬ ਨੂੰ school ਲੈਣ ਜਾਵਾਂਗੇ ਜਦੋਂ, then ਨਾਲ ਲੈ ਕੇ ਜਾਵਾਂਗੇ, ਫਿਰ ਉਹ ਆਪਣੀ ਮੈਸਟਰ ਨੂੰ ਦੇ ਦੂਗੀ ਐਂਡ ਜੋ ਵੀ ਉਹਦੀਆਂ ਫੀਲਿੰਗ ਆ, ਉਹ ਐਕਸਪ੍ਰੈਸ ਕਰ ਦੂਗੀ। ਫੀਲਿੰਗ ਤੇ ਉਹਦੀਆਂ ਬਹੁਤ ਆ। ਕੱਲ੍ਹ ਵੀ ਯਾਦ ਕਰਕੇ ਰੋਣ ਲੱਗ ਪਈ ਤੇ ਸਵੇਰੇ ਵੀ। ਐਂਡ then ਦੇਖੋ ਹੁਣ ਲਾਸਟ ਮੂਮੈਂਟ ਤੇ ਕੀ ਹੁੰਦਾ, ਰੋਂਦੀ ਹੈ ਕਿ ਜਾਂ ਕੀ ਕਰਦੀ ਹੈ। ਓਕੇ ਓਕੇ ਜੀ, ਤੇ ਹੁਣ ਚੇਂਜ ਵੇਂਜ ਕਰ ਲਈਏ, ਖਾ ਪੀ ਲਈਏ ਐਂਡ then ਆਪਾਂ ਖਾਣਾ ਵਾਣਾ ਬਣਾਉਣਾ ਹੈ, ਫਿਰ ਉਹਨਾਂ ਚਿਰ ਰਬਾਬ ਦਾ ਟਾਈਮ ਹੋ ਜਾਣਾ। ਸੋ ਫਿਰ ਠੀਕ ਹੈ, ਮਿਲਦੇ ਹਾਂ ਬਾਅਦ ਵਿੱਚ। ਸੋ ਰਾਈਟ now ਅਸੀਂ ਰਬਾਬ ਦੇ school ਜਾ ਰਹੇ ਹਾਂ ਤੇ ਉਹਨੂੰ ਪਿਕ ਕਰਦੇ ਹਾਂ। ਸੋ ਮੈਂ and Sahaj right now.
Ciao.
Ciao.
Dopo le vede.
Ciao ਰਬਾਬ, ਆਪਣੀ ਮੈਸਟਰ ਨੂੰ ਦੇ ਮੈਸਟਰ।
Sì, ma dai, ma non dovevi, mamma, disturbarti.
No, no, mi ha detto lei di portargliela.
Ma dai, ma tesoro, ma perché casa questa? Perché qui adesso non c'è più nessuno per tanti giorni. Eh, grazie.
Ciao.
Grazie.
Grazie mille.
No, grazie a te perché mi...
Ciao. Grazie.
È molto brava lei a insegnare a comportamento.
Ah, gra- grazie, ma è lei che è brava, è lei che è una brava bambina.
Mhm.
Hai una brava bambina, quindi Aria va bene, va bene.
Mhm. Uh-huh. Mhm.
È brava ed è buona anche con gli altri bambini, quindi vedrai che si trova bene anche in prima, poi alla primaria là, all'altra scuola.
Grazie. Mhm. Mhm. Mhm.
Ecco, va bene.
<laughs> Ciao.
Magari ci vediamo lì davanti alla primaria qualche volta, va bene?
Ah, mhm, sì, va bene. ਚਲੋ ਬੱਚੀ ਪਾ ਕੇ ਮਿਲੋ and bye.
Va bene. Va bene, grazie di tutto, eh. Grazie, ma sei stata troppo gentile. Grazie, cara.
<laughs>
Grazie, adesso buona estate, né?
Grazie ਬੋਲੇ।
Divertiti. Adesso buona estate, buone vacanze.
Ah, ciao, grazie.
Poi quando sarà settembre penserete alla scuola, settembre, va bene?
Mhm.
Sì, sì.
Mhm.
Va bene.
Ciao, grazie di
Ciao.
Ciao.
tutto, ciao.
Ciao, grazie. Wow, Rabab house day.
ਕਿਵੇਂ ਰਬਾਬ?
ਫਲਾਵਰ ਸੋਹਣੇ ਸੀ ਬਾ।
ਹਾਂ, ਕਿੱਦਾਂ? ਮੇਰਾ ਪੁੱਤ ਕੁਝ ਬੋਲ ਨਹੀਂ ਰਿਹਾ, ਸੈਡ ਸੈਡ ਆ ਵਾ। ਸੈਡ ਹੋ ਗਿਆ। ਨੈਕਸਟ ਈਅਰ ਮਾਸਟਰ ਨੇ ਤੈਨੂੰ, ਮੈਮ ਨੇ ਮਿਲਣ ਆਇਆ ਕਰਨਾ school, ਉਹਨੇ ਕਿਹਾ ਨਾ। It's for you, matching with dress. Wow. So school ਤੋਂ ਆ ਗਏ ਹੋਏ ਆ ਘਰ, ਚੇਂਜ ਵੇਂਜ ਕਰ ਲਿਆ, ਨਹਾ ਲਿਆ ਮੈਂ, ਸਹਿਜ ਨਹਾ ਰਿਹਾ ਐਂਡ ਰਬਾਬ ਵੇਟ ਕਰ ਰਹੀ ਹੈ। ਐਂਡ ਰਬਾਬ ਬੜੀ ਇੱਧਰ ਆਓ। ਐਂਡ ਰਬਾਬ ਯਾ ਓਕੇ, ਤੇ ਰਬਾਬ ਨੇ ਪਾਈ ਹੋਈ ਆ ਪਾਪਾ ਦੀ ਸ਼ਰਟ ਸੀ, ਕਿਉਂਕਿ ਇਹ ਵੇਟ ਕਰ ਰਹੀ ਆ ਪਾਪਾ ਦੀ, ਪਾਪਾ ਦੀ ਸਹਿਜ ਦੀ ਵੇਟ ਕਰ ਰਹੀ ਹੈ। ਸਹਿਜ ਨਹਾ ਰਿਹਾ। ਸੋ ਸਹਿਜ ਨਹਾ ਕੇ ਨਿਕਲਦਾ, then ਰਬਾਬ ਨਹਾਉਂਦੀ ਆ ਐਂਡ ਰਬਾਬ ਦੀ ਹੈ ਹੋ ਜਾਣੀ ਆ। ਬਸ ਅੱਜ ਲਾਸਟ ਡੇ ਸੀਗਾ, ਹੁਣ ਰਬਾਬ ਦੀਆਂ ਛੁੱਟੀਆਂ, ਇੰਜੋਏ, ਮਸਤੀ ਐਂਡ ਕੋਈ ਐਕਸਟਰਾ ਐਕਟੀਵਿਟੀਜ਼ ਕਰਾਂਗੇ ਘਰ ਵਿੱਚ। ਰਬਾਬ ਨੇ ਕੁਝ ਕੀ ਕਰਨਾ ਹੈ? ਤੁਸੀਂ ਸਿੱਖਣਾ ਵੀ ਆ,
ਮੈਂ ਸਿੱਖਣਾ ਵਾ ਸਿੱਖਣ।
ਸੂਈ ਕਰਨਾ ਸਿੱਖਣਾ, ਮਤਲਬ Embroidery ਸਿੱਖਣੀ ਆ। ਸੋ ਰਨਿੰਗ ਸਟਿਚ ਸਿਖਾਉਂਗੀ ਮੈਨੂੰ ਮੇਬੀ ਅੱਜ। ਸੋ ਖਾਣਾ ਬਣ ਚੁੱਕਾ ਹੈ, ਭਿੰਡੀ ਐਂਡ ਦਾਲ, ਸੈਲਡ ਕੱਟਦੇ ਆ, ਨਹਾ ਕੇ ਖਾਣਾ ਖਾਂਦੇ ਆ। ਓਕੇ, ਤੇ ਮਿਲਦੇ ਆ ਫਿਰ ਬਾਅਦ ਵਿੱਚ। ਤੇ ਨਾਲੇ ਰਬਾਬ ਕਰੂਗੀ ਸੂਈ, ਸੂਈ ਕਰੂੰਗੀ, ਇਹ ਬੋਲਦੀ ਹੈ ਸੂਈ ਕਰੂੰਗੀ।
ਯਾਰ,
ਉਹ ਅਸੀਂ ਕਰਨ ਲੱਗੇ ਆ Embroidery ਔਨ ਵਾਈਟ। ਆ ਲਓ ਵਾਈਟ ਫੜੋ, Embroidery ਕਰਨੀ ਹੈ, ਇੱਧਰ ਧਿਆਨ ਦੇ। ਓਕੇ, Embroidery ਸਿੱਖਣ ਲੱਗੀ ਆ ਕੁੜੀ। ਤੋ ਅਸੀਂ ਸਾਡੀ ਸਮੱਗਰੀ ਆ, ਆਪਾਂ ਯੂਜ਼ ਕਰਨਾ ਇਹਨੂੰ। ਇੰਨਾ ਕੀ ਮੱਥਾ ਟੇਕਣ ਦੀ ਆ।
ਪਲੀਜ਼ ਮੈਨੂੰ ਸਿਖਾ ਦਿਓ ਬਾਬਾ ਜੀ।
ਬਾਬਾ ਜੀ ਸਿਖਾਉਣਗੇ, ਥੋੜਾ ਦਿਮਾਗ ਦਿੱਤਾ ਬਾਬਾ ਜੀ ਨੇ, ਸਾਰਾ ਕੁਝ ਸਿੱਖੋ। ਉਹ ਕਿਹਾ ਸਾਡਾ ਟੁੱਟ ਗਿਆ, ਇਹਨੂੰ ਆਪਾਂ ਕਰਨੇ ਆ ਕੁਝ ਜੁਗਾੜ ਲਾਉਂਦੇ ਆ।
ਜੁਗਾੜ।
ਸੋ ਸੂਈ ਲਵਾਂਗੇ ਥੋੜੀ ਜਿਹੀ ਵੱਡੀ, ਕਿਉਂਕਿ ਰਬਾਬ ਕੋਲੋਂ ਨਾ ਉਹ ਨਹੀਂ ਹੋਣੀ। ਤੂੰ ਕਰ ਲਊਂਗੀ? ਸੂਈ ਚਲਾਣੀ ਆਉਂਦੀ ਤੈਨੂੰ?
ਹਾਂ, ਮੈਨੂੰ ਨਹੀਂ ਪਤਾ।
ਸੂਈ ਚਲਾਣੀ ਆਉਂਦੀ ਆ? Let's try. ਫੜੋ ਪਹਿਲਾਂ ਹੱਥ, ਫੜਨੀ ਆਉਂਦੀ ਆ? ਫੜੋ।
Yes.
Okay, wait, start.
ਮੈਨੂੰ ਪਤਾ ਕਿੱਦਾਂ ਕਰਨਾ।
ਇਹ ਇਹਨੂੰ ਕੱਪੜੇ ਨੂੰ, ਓਕੇ, ਸੋ ਕੱਪੜੇ ਨੂੰ ਇਦਾਂ ਕਰਕੇ ਉੱਤੇ ਲਵਾਂਗੇ, ਇਹਨੂੰ ਅਟੈਚ ਕਰਾਂਗੇ।
ਹਮ
ਓਕੇ, ਲਾਈਨ ਅਪ, ਇਸ ਲਾਈਨ ਦੇ ਉੱਪਰ ਕਰਨਾ, ਠੀਕ ਹੈ। ਇੱਥੇ ਇੱਕ ਲਾਈਨ ਲਗਾ ਲਈ ਆ because ਰਬਾਬ ਸਿੱਖ ਰਹੀ ਆ ਫਿਲਹਾਲ ਰਨਿੰਗ ਸਟਿਚ। ਫਰੇਮ ਲੈ ਕੇ ਆਵਾਂਗੇ, ਓਕੇ, ਕੱਲ ਟਰਾਈ ਕਰਾਂਗੇ। ਉੱਥੋਂ ਮਿਲ ਜਾਂਦੇ ਆ ਟੈਡੀ ਚੋਂ, ਟੈਡੀ ਚੋਂ ਲੈ ਕੇ ਆਂਦਾ ਸੀ ਆ ਵੀ, ਹੈ ਨਾ ਆ। ਓਕੇ, ਸੋ ਸਭ ਤੋਂ ਪਹਿਲਾਂ ਲਗਾਣੀ ਇੱਕ ਨੋਟ, ਜੋ ਕਿ ਤੁਹਾਡੇ ਵੱਸ ਚੋਂ ਬਾਹਰ ਹੈ ਹਜੇ। ਤੁਸੀਂ ਸਿਰਫ ਇੱਧਰ ਦੇਖੋ ਪਹਿਲਾਂ ਮੰਮਾ ਕੀ ਕਰ ਰਹੇ ਆ। Do like this.
ਓਕੇ, ਇੱਧਰ ਦੇਖੋ ਹੁਣ। ਇੱਥੋਂ ਇੱਦਾਂ ਕਰਨਾ ਐਂਡ ਇੱਦਾਂ ਕਰਨਾ। ਆ ਜਾ, ਤੂੰ ਵੀ ਆ ਜਾ, ਆ ਜਾ।
It's called tecnologia.
Okay, ਚਲੋ। Aspetta, now start Sahaj. ਆਲ ਫੜੋ ਐਸਾ ਹੱਥ ਨਾਲ। ਓਕੇ, ਇੰਨਾ ਕੀ ਡਰਨਾ ਹੈ? ਜਿੰਨਾ ਮੰਮਾ ਨੇ ਸਟਿਚ ਕੀਤਾ ਨਾ। ਨਹੀਂ ਨਹੀਂ, ਉੱਪਰੋਂ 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 ਕਰੋ, ਉੱਪਰੋਂ। ਇੱਥੇ ਇੱਥੇ ਬੰਦ ਕਰੋ ਥੋੜਾ, ਕਲੋਜ਼ ਕਲੋਜ਼। ਹਾਂ, ਇੱਥੇ ਇੱਥੇ ਨੀਚੇ ਕਰੋ, ਨੀਚੇ ਫੜ ਲਓ ਸੂਈ ਨੂੰ, ਫੜ ਕੇ ਨੀਚੇ ਕਰ ਲਓ। ਓਕੇ, ਫੜ ਲਓ, ਖਿੱਚ ਲਓ, ਖਿੱਚ ਲਓ ਸਾਰੀ ਨੀਚੇ ਖਿੱਚ ਲਓ, ਖਿੱਚ ਲਓ, ਯਾ ਖਿੱਚੋ। ਫੜ। ਹੁਣ ਇੱਥੇ ਇੱਥੋਂ ਫੜ ਨੀਚੋਂ। ਹੁਣ ਇੱਥੋਂ ਕੱਢਣਾ। ਓਕੇ, ਵੇਰ is ਰੋ? ਇੱਥੋਂ ਇੱਥੋਂ ਸੂਈ ਉੱਪਰ ਕੱਢਣੀ ਹੈ। ਸੂਈ ਨੂੰ ਇਹਨੂੰ ਨਹੀਂ ਫੜਨਾ। ਹੂੰ ਹੂੰ
ਵਾਹ,
ਖਲੋ ਜਾ, ਖਲੋ ਜਾ।
ਹਾਂ,
ਨੋ ਨੋ ਨੋ, ਰੁਕ ਜਾ।
ਤੈਨੂੰ ਖੁਦ
ਆ ਦੇ, ਖਿੱਚੋ, ਖਿੱਚੋ। ਯਾ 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 ਯਾ, ਖਿੱਚੋ।
ਤੇ ਜਦੋਂ ਆ ਜਾਂਦੀ ਆ।
ਉਹ ਨੀਚੇ ਨੋਟ ਬਣ ਜਾਂਦੀ ਹੈ। ਹੁਣ ਇਹਨੂੰ ਡਾਊਨ ਕਰੋ, ਡਾਊਨ ਨੀਚੇ ਫੜ ਲਓ ਇੰਨੇ ਡਿਸਟੈਂਸ ਤੇ। ਓਕੇ, ਕਰੋ। Where is my marker? ਇੰਨੇ ਡਿਸਟੈਂਸ ਤੇ ਨੀਚੇ ਕਰੋ। ਯੈਸ, ਖਿੱਚੋ, ਖਿੱਚੋ। Good job, good job. ਚਲੋ, ਇੱਥੇ ਦੇਖ ਲਓ, ਨੀਚੇ ਵੀ ਸੀਨ ਲਗਾ ਲਓ ਡੋਟ, ਆਪਾਂ ਨੂੰ ਪਤਾ ਲੱਗ ਜਾਊਗਾ।
ਯਾਰ,
ਹੁਣ ਜਿੱਥੇ ਜਿੱਥੇ ਮੈਂ ਉਹ ਕੀਤਾ ਨਾ, ਉੱਥੋਂ ਉੱਥੋਂ ਉੱਧਰ ਕਰਨਾ।
ਬਰ ਬਰ ਪਤਾ
ਇੱਥੋਂ ਉੱਧਰ ਕਰੋ। ਹੁਣ ਆ ਲਓ, ਇੱਥੋਂ ਕਲੋਜ਼।
ਜ਼ਿਆਦਾ ਵੱਡਾ ਸਟਿਚ ਨਹੀਂ ਲੈਣਾ, ਜਿੱਦਾਂ ਮੰਮਾ ਨੇ ਲੈ ਲੈਣਾ ਏਡਾ ਏਡਾ ਛੋਟਾ ਜਿਹਾ, ਠੀਕ ਹੈ? ਇੰਨਾ ਵੱਡਾ ਨਹੀਂ ਲੈਣਾ। ਹੁਣ ਇੱਥੇ ਕਰੋ। ਗੁੱਡ, ਬਸ।
ਓਕੇ, ਬਸ ਬਸ, ਉਹਨੂੰ ਨਾ ਖਿੱਚ। ਫਿਰ ਜਦੋਂ ਇੱਧਰ ਦੇਖੋ, ਜਦੋਂ ਤੂੰ ਇਹਨੂੰ ਇੱਦਾਂ ਖਿੱਚਦੀ ਨਾ, ਇੱਥੋਂ ਕਸ਼ ਹੋ ਜਾਂਦਾ, ਇੱਧਰ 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 ਆ ਹੋਣ ਲੱਗ ਪੈਂਦਾ। ਸੋ ਇਹਨੂੰ ਇੱਥੇ ਕੁ ਜੇ ਰੱਖਣਾ ਹੈ ਇੰਨੇ ਡਿਸਟੈਂਸ ਤੇ। ਓਕੇ, ਆ ਫੜੋ, ਫੜੋ। ਹੁਣ ਤੇਰਾ ਸ਼ੌਂਕ ਪੂਰਾ ਕਰ ਹੀ ਲਵਾਂ। ਇੱਥੋਂ ਕਰੋ ਥੱਲੇ ਹੁਣ, ਕਲੋਜ਼, ਵੈਰੀ ਕਲੋਜ਼।
ਇੱਥੇ ਆਇਆ।
ਹਾਂ ਹਾਂ ਹਾਂ, ਨਹੀਂ ਨਹੀਂ, ਅੱਗੇ ਕਰ। ਨੋ ਨੋ, ਇੱਥੇ ਆਵੇ। ਇੱਥੋਂ ਫੜ ਲਿਆ ਕਰੋ ਨਾਲ ਹੀ ਧਾਗਾ, ਫਿਰ ਜ਼ਿਆਦਾ ਨਹੀਂ ਖਿੱਚਿਆ ਜਾਂਦਾ। ਓਕੇ, ਬਸ। ਹੁਣ ਇੱਧਰੋਂ ਸਾਰੇ ਵਿੱਚ ਹੁਣ ਸਟਾਪ ਕਰ ਦੇ ਦੋ ਮਿੰਟ।
Start!
ਖਿੱਚੋ। ਯੈਸ, ਬਸ ਬਸ ਬਸ, ਹੋ ਗਿਆ। ਇੱਧਰ ਤਾਂ ਕਿ ਡਿੱਗੇ ਨਾ ਕਿਤੇ, ਠੀਕ ਹੈ? ਸੋ ਸੀ ਗਾਇਸ, ਰਬਾਬ ਦੀ ਫਸਟ ਟਾਈਮ ਲੈ ਦਿਖਾਈਏ। ਇੱਧਰ ਲੈ ਸਾਹਿਬ,
Makan ada close.
ਇੱਧਰ ਲਿਆ ਤੂੰ, ਇੱਥੇ ਲਿਆ।
Side look, guys.
ਔਰ ਰਬਾਬ, ਗੁੱਡ ਜੌਬ।
ਹੋਰ ਵੀ ਬਣਾਉਣਾ ਵਾ।
ਹੋਰ ਨਹੀਂ ਬਣਾਉਣਾ ਹੁਣ, ਬਸ ਇੰਨੀ ਟਰਾਈ ਕੱਲ ਤੋਂ ਕਰਾਂਗੇ। ਫਰੇਮ ਲਗਿਆ ਲਿਆ ਕੇ ਇਦਾਂ ਨਹੀਂ ਵਧੀਆ ਹੋ ਰਿਹਾ। ਰਬਾਬ ਨੇ ਕੀਤੀ ਫਸਟ ਟਾਈਮ ਰਨਿੰਗ ਸਟਿਚ, ਟੇਢੀ ਮੇਢੀ, but it's okay. Nice work, Rabab, good job.
ਮੰਮਾ,
Frame ਲਿਆ ਕੇ ਟਰਾਈ ਕਰਾਂਗੇ। ਤੈਨੂੰ ਚਾਅ ਚੜਦਾ ਨਾ ਬਹੁਤ ਸਿੱਖਣ ਦਾ, ਇਹ ਮਜ਼ਾ ਆਂਦਾ।
ਮੰਮਾ, ਮੈਨੂੰ ਏਦਾਂ ਕਰਨਾ ਸਟਿਚ।
ਐਦਾਂ ਸਟਿਚ ਕਰਨਾ? ਉਹ ਨਹੀਂ, ਇਹ ਨਹੀਂ, ਅਜੇ ਤੂੰ ਛੋਟੀ ਆ।
ਨਹੀਂ ਕਰਨਾ ਹੈ, ਕਰਨਾ ਹੈ।
ਐ ਕਿੱਦਾਂ ਕਰ ਲੂੰਗੀ? ਇੱਥੇ ਕੀ ਕਰਨਾ ਹੈ? ਇਹਨੂੰ ਕੀ?
ਇੱਥੇ ਸਟਿਚ ਕਰਨਾ ਹੈ।
ਉਹ ਮੈਂ ਤੈਨੂੰ ਇੱਕ ਸ਼ਰਟ, ਪਹਿਲਾਂ ਆ ਸਿੱਖੋ, ਫਿਰ ਮੈਂ ਤੈਨੂੰ ਇੱਕ ਸ਼ਰਟ ਕਟਿੰਗ ਕਰਨੀ ਸਿਖਾਉਂਗੀ ਬੇਬੀ ਦੀ, ਡੋਲ ਦੀ, ਸ- ਅ, ਠੀਕ ਹੈ? ਫਿਰ ਤੁਸੀਂ ਉਹਦੇ ਤੇ ਟਰਾਈ ਕਰਨਾ, ਠੀਕ ਹੈ, ਮਸ਼ੀਨ ਨਾਲ।
ਬਣਾਉਂਦੀ ਆ।
ਆਉਂਦੀ ਆ? ਉਹ ਨਹੀਂ, ਤੈਨੂੰ ਮੈਂ ਸਿਖਾਉਂਗੀ।
ਵੱਡੀ ਵੱਡੀ।
ਤੇਰੇ ਕਿਸੇ ਦਿਨ ਸ਼- ਕੋਈ ਸੂਟ ਬਣਾਉਣੇ, ਬੜਾ ਸਟੱਫ ਪਿਆ ਆ, ਠੀਕ ਹੈ?
ਮੈਂ ਤਾਂ ਕਹਿ
ਓਕੇ, ਬਸ ਹੁਣ ਬਸ।
ਨਹੀਂ, ਮਰਜ਼ੀ ਕਰਦਾ ਹੈ।
ਓਕੇ, ਇੰਨਾ ਵੱਡਾ ਨਹੀਂ, ਛੋਟਾ ਛੋਟਾ।
ਓਏ ਹੋਏ, ਰੁਕ ਜਾ।
ਰੁਕੋ।
ਤੇ
ਹਾਂ, ਇੱਥੇ ਕਿਤੇ। ਓਕੇ।
ਆ ਜਾ।
ਓਕੇ, ਬਸ ਖਿੱਚਣਾ ਨਹੀਂ, ਖਿੱਚਣਾ ਨਹੀਂ ਆ। ਐਦਾਂ ਹੋ ਜਾਣਾ ਫਿਰ ਜ਼ਿਆਦਾ ਖਿੱਚਿਆ।
ਹੋ ਗਿਆ।
ਓਕੇ।
ਇਹਦੇ ਪਿੱਛੇ ਦੇਖੀਏ।
ਠੀਕ ਹੈ, ਇਹਨੂੰ ਕੀ ਕਹਿੰਦੇ ਆ?
Stitch.
Running stitch.
Running stitch ਕਿਉਂ?
Because it's like a running.
ਕਿਰਨ ਕਰਨੀ ਪਈ, ਸਿੱਧਾ ਕ੍ਰੋਸ ਤਰ੍ਹਾਂ ਦਾ ਬਣਿਆ।
It's a running stitch. ਚਲੋ, ਕੀ ਕਰਨਾ?